ਸਤਿਕਾਰਯੋਗ ਦੋਸਤੋ, ਪੰਜਾਬ ਦੇ ਵਿੱਚ ਹੁਣ ਇਲੈਕਸ਼ਨਾਂ ਦਾ ਦੌਰ ਸ਼ੁਰੂ ਹੋ ਜਾਣਾ। ਪੰਚਾਇਤੀ ਇਲੈਕਸ਼ਨ ਹੋਣੇ ਆ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, SGPC ਤੇ ਚਾਰ ਜਿਹੜੀਆਂ ਵਿਧਾਨ ਸਭਾ ਸੀਟਾਂ ਖਾਲੀ ਹੋਈਆਂ, ਚੱਬੇਵਾਲ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਇੱਕ ਗਿੱਦੜਬਾਹਾ, ਇੱਥੇ ਇਲੈਕਸ਼ਨ ਹੋਣੇ ਆ ਤੇ ਲੀਡਰਾਂ ਦਾ ਜ਼ੋਰ ਲੱਗਣਾ। ਤੇ ਜ਼ਿਆਦਾਤਰ ਆਪਾਂ ਗੱਲ ਕਰਦੇ ਹਾਂ ਜ਼ਿਮਨੀ ਚੋਣਾਂ ਦੀ, ਕਿਉਂਕਿ ਜਿਹੜੀਆਂ ਬਾਕੀ ਇਲੈਕਸ਼ਨ ਆ, ਉਹ ਤਾਂ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਕਿਹੜਾ ਪਿੰਡ ਰਿਜ਼ਰਵ ਹੋਣਾ ਹੈ, ਕਿਹੜਾ ਜਨਰਲ ਹੋਣਾ ਹੈ, ਕਿਹੜੀ ਬਲਾਕ ਸੰਮਤੀ ਰਿਜ਼ਰਵ ਹੋਣੀ ਹੈ, ਕਿਹੜੀ ਜਨਰਲ ਹੋਣੀ ਹੈ। ਕੋਈ ਪਤਾ ਨਹੀਂ ਕਿਹੜੇ ਪਿੰਡ ਕਿਹਦੇ ਨਾਲ ਜੋੜਨੇ ਆ। ਜ਼ਿਲ੍ਹਾ ਪ੍ਰੀਸ਼ਦ ਇਸੇ ਤਰ੍ਹਾਂ, ਉਹਨਾਂ ਬਾਰੇ ਆਪਾਂ ਗੱਲ ਨਹੀਂ ਕਰਦੇ ਤੇ ਆਪਾਂ ਅੱਜ ਗੱਲ ਕਰਦੇ ਹਾਂ ਜ਼ਿਮਨੀ ਚੋਣਾਂ ਬਾਰੇ ਕਿ ਜ਼ਿਮਨੀ ਚੋਣਾਂ ਜਿਹੜੀਆਂ ਹੁੰਦੀਆਂ, ਬਾਈ ਇਲੈਕਸ਼ਨ, ਇਹ ਹਮੇਸ਼ਾ ਜ਼ਿਆਦਾਤਰ ਸਰਕਾਰ ਦੇ ਨਾਲ ਹੀ ਚੱਲਦੇ ਹੁੰਦੇ ਆ। ਮੈਂ ਤਾਂ ਇਹ ਕਿਹਾ ਜ਼ਿਆਦਾਤਰ ਵੀ ਬਹੁਤੇ, ਕੁਝ ਐਸੇ ਵੀ ਹੁੰਦੇ ਆ ਵੀ ਸਰਕਾਰ ਦੇ ਵਿਰੋਧ 'ਚ ਵੀ ਇੱਕ ਅੱਧਾ ਕੋਈ ਇਲੈਕਸ਼ਨ ਜਿੱਤਿਆ ਜਾ ਸਕਦਾ ਹੈ, ਪਰ ਜ਼ਿਆਦਾਤਰ ਇਹ ਇਲੈਕਸ਼ਨ ਸਰਕਾਰ ਦੇ ਨਾਲ ਹੀ ਚੱਲਦੇ ਹੁੰਦੇ ਆ, ਕਿਉਂਕਿ ਇੱਕ ਪਾਸੇ ਤਾਂ ਵਿਰੋਧੀ ਧਿਰ ਨੇ ਕਹਿਣਾ ਹੈ ਕਿ ਸਰਕਾਰ ਨੇ ਜੀ ਆਹ ਮਾੜਾ ਕਰਤਾ, ਆਹ ਮਾੜਾ ਕਰਤਾ, ਅਸੀਂ ਆਹ ਬੜਾ ਚੰਗਾ ਕੀਤਾ ਸੀ। ਤੇ ਪਰ ਉਹਨਾਂ ਕੋਲੇ ਇਹ ਕਹਿਣ ਨੂੰ ਕੁਛ ਨਹੀਂ ਹੁੰਦਾ ਵੀ ਅਸੀਂ ਆਹ ਚੰਗਾ ਕਰਾਂਗੇ। ਕਰਨਗੇ ਤਾਂ ਉਦੋਂ 2.5 ਸਾਲਾਂ ਬਾਅਦ, ਪਰ ਅੱਜ ਤਾਂ ਜੇ ਵਿਧਾਨ ਸਭਾ ਦੇ ਵਿੱਚ ਉਹ ਜਾ ਕੇ ਬਹਿ ਵੀ ਜਾਂਦੇ ਆ ਤੇ ਉਹਨਾਂ ਦੇ ਹੱਥ ਪੱਲੇ ਕੁਛ ਨਹੀਂ। ਇਸ ਕਰਕੇ ਇਹ ਜਿਹੜੇ ਇਲੈਕਸ਼ਨ ਹੈ, ਜ਼ਿਆਦਾਤਰ ਇਹ ਸਰਕਾਰ ਦੇ ਨਾਲ ਜਾਂਦੇ ਹੁੰਦੇ ਆ, ਕਿਉਂਕਿ ਇੱਕ ਬੰਦੇ ਨੇ ਤਾਂ ਇਹ ਕਹਿਣਾ ਹੈ ਕਿ ਮੈਂ ਤੁਹਾਡਾ ਆਹ ਕੰਮ ਕਰਾਉਣ ਵਾਸਤੇ ਮੈਂ ਉੱਥੇ ਆਵਾਜ਼ ਉਠਾਊਂਗਾ, ਤੇ ਕਿਸੇ ਦੀ ਕੋਈ ਪਾਈਪਲਾਈਨ ਪੈਣ ਵਾਲੀ ਹੈ, ਕਿਸੇ ਦਾ ਟਰਾਂਸਫਾਰਮਰ ਲੱਗਣ ਵਾਲਾ ਹੈ, ਕਿਸੇ ਦੀ ਮੋਟਰ ਲੱਗਣ ਵਾਲੀ ਹੈ, ਕਿਸੇ ਦਾ ਕੋਈ ਸੀਵਰੇਜ ਪੈਣ ਵਾਲਾ ਹੈ, ਕਿਸੇ ਦਾ ਕੋਈ ਕੰਮ ਹੋਣ ਵਾਲਾ ਹੈ। ਤੇ ਜਿਹੜੀ ਸਰਕਾਰ ਹੁੰਦੀ ਹੈ ਤੇ ਸਰਕਾਰ ਕੋਲੇ ਪਾਵਰ ਹੁੰਦੀ ਹੈ। ਸਰਕਾਰ ਨੂੰ ਜਦੋਂ ਕਿਸੇ ਨੇ ਕਹਿਣਾ ਕਿ ਮੇਰਾ ਤਾਂ ਜੀ ਇੱਥੇ ਟਰਾਂਸਫਾਰਮਰ ਲੱਗਣ ਵਾਲਾ, ਉਹਨਾਂ ਨੇ ਕਹਿ ਦੇਣਾ ਲਾ ਦਿਓ। ਜੇ ਮੇਰੇ ਇੱਥੇ ਪਾਈਪਲਾਈਨ ਪੈਣ ਵਾਲੀ ਹੈ ਤੇ ਸਰਕਾਰ ਨੇ ਕਹਿਣਾ ਲਾ ਦਿਓ, ਪਾ ਦਿਓ। ਹੋਰ ਕੋਈ ਕੰਮ ਹੈ, ਸੀਵਰੇਜ ਹੈ, ਇਹ ਵੀ ਪਾ ਦਿਓ। ਇੱਕ ਪਾਸੇ ਤਾਂ ਉਹਨਾਂ ਨੇ ਕਹਿਣਾ ਹੁਣੇ ਪਾ ਦਿਓ, ਹੁਣੇ ਆਹ ਕੰਮ ਕਰ ਦਿਓ, ਤੇ ਇੱਕ ਪਾਸੇ ਉਹਨਾਂ ਨੇ ਇਹ ਕਹਿਣਾ ਕਿ ਮੈਂ ਉੱਥੇ ਆਵਾਜ਼ ਉਠਾਊਂਗਾ। ਇਹਦੇ 'ਚ ਬੜਾ ਫਰਕ ਹੈ। ਲੋਕ ਕੰਮ ਦੇ ਨਾਲ ਬੱਝੇ ਹੈ, ਲੋਕਾਂ ਨੂੰ ਕੰਮ ਜ਼ਰੂਰੀ ਹੈ।
ਤੇ ਲੋਕਾਂ ਦੇ ਆਹ ਹੁਣ ਪਾਣੀ ਮੋਘੇ ਕਹਿ ਦੇਣਾ ਵੀ ਚੱਕ ਦਿਓ, ਵੱਡੇ ਕਰ ਦਿਓ, ਜਿੰਨੇ ਹੋ ਸਕਦੇ ਕਰ ਦਿਓ, ਨੀਵੇਂ ਕਰਨੇ ਕਰ ਦਿਓ, ਬਾਅਦ ਚ ਭਾਵੇਂ ਉਸੇ ਜਗ੍ਹਾ ਤੇ ਆ ਜਾਣ, ਪਰ ਇੱਕ ਵਾਰੀ ਤਾਂ ਸਰਕਾਰ ਨੇ ਕਹਿ ਦੇਣਾ ਕਰ ਦਿਓ। ਤੇ ਹੋਰ ਵੀ ਜਿਹੜੀਆਂ ਕੋਈ ਲੋਕਾਂ ਦੀਆਂ ਮੰਗਾਂ ਹੁੰਦੀਆਂ ਛੋਟੀਆਂ ਮੋਟੀਆਂ, ਤੇ ਉਹਨਾਂ ਨੇ ਫਟਾਫਟ ਪੂਰੀਆਂ ਕਰੀ ਆਉਣੀਆਂ। ਇਸ ਕਰਕੇ ਇਹ ਜਿਹੜੇ ਇਲੈਕਸ਼ਨ ਆ, ਇਹ ਸਰਕਾਰ ਦੇ ਨਾਲ ਹੀ ਚੱਲਦੇ ਹੁੰਦੇ ਆ। ਬਹੁਤ ਘੱਟ ਚਾਂਸ ਹੁੰਦਾ ਵੀ ਜਿਹੜਾ ਸਰਕਾਰ ਦੇ ਵਿਰੁੱਧ ਇਲੈਕਸ਼ਨ ਹੁੰਦੇ ਆ। ਜ਼ਿਆਦਾਤਰ ਇਹਨਾਂ ਸੀਟਾਂ ਦੇ ਉੱਤੇ, ਚਾਰਾਂ ਸੀਟਾਂ ਦੇ ਉੱਤੇ ਰੌਲਾ ਪੈ ਰਿਹਾ ਗਿੱਦੜਬਾਹਾ ਦਾ। ਬਾਕੀ ਜਿਹੜੇ ਤਿੰਨ ਜਗ੍ਹਾ ਹੈ, ਉੱਥੇ ਇੰਨਾ ਕੋਈ ਰੌਲਾ ਨਹੀਂ ਪੈ ਰਿਹਾ ਜਿੰਨਾ ਗਿੱਦੜਬਾਹੇ ਪੈ ਰਿਹਾ, ਕਿਉਂਕਿ ਗਿੱਦੜਬਾਹਾ ਹੌਟ ਸੀਟ ਬਣੀ ਹੋਈ ਹੈ। ਹੁਣ ਇੱਥੇ ਜਿਹੜਾ ਮੁਕਾਬਲਾ ਹੋਣਾ ਹੈ, ਇੱਥੇ ਪੂਰਾ ਗਹਿ ਗੱਚ ਮੁਕਾਬਲਾ ਹੋਣਾ ਹੈ। ਇੱਕ ਪਾਸੇ ਤਾਂ ਭਗਵੰਤ ਮਾਨ, ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ, ਜਿਵੇਂ ਜਲੰਧਰ ਡੇਰੇ ਲਾਏ ਸੀ, ਉਹਨਾਂ ਨੇ ਵੀ ਇੱਥੇ ਆ ਕੇ ਡੇਰੇ ਲਾ ਲੈਣੇ ਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਵੀ ਮੁੱਛ ਦਾ ਸਵਾਲ ਹੈ। ਤੇ ਤੀਜੇ ਪਾਸੇ ਰਾਜਾ ਵੜਿੰਗ, ਜਿਹੜੇ ਪਾਰਟੀ ਦੇ ਪ੍ਰਧਾਨ ਵੀ ਹੈ ਤੇ ਤਿੰਨ ਵਾਰੀ ਇੱਥੋਂ ਇਲੈਕਸ਼ਨ ਵੀ ਲੜ ਕੇ ਗਏ ਆ ਤੇ ਜਿੱਤ ਕੇ ਵੀ ਗਏ ਆ। ਤੇ ਇੱਕ ਮਨਪ੍ਰੀਤ ਸਿੰਘ ਬਾਦਲ, ਜਿਹੜਾ ਬੀਜੇਪੀ ਨੇ ਉਮੀਦਵਾਰ ਐਲਾਨਿਆ, ਉਹਦਾ ਤਾਂ ਜਿੱਤਣਾ ਮੈਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਲੱਗਦਾ ਹੈ, ਕਿਉਂਕਿ ਉਹਨੂੰ ਇੰਨੀ ਵੋਟ ਨਹੀਂ ਮਿਲਣੀ। ਕੁਛ ਤਾਂ ਉਹਨੇ ਪਾਰਟੀਆਂ ਪੂਰਟੀਆਂ ਜ਼ਿਆਦਾ ਬਦਲ ਲਈਆਂ। ਪਹਿਲਾਂ 95 ਦੇ ਵਿੱਚ ਉਹ ਜਿੱਤਿਆ ਸੀ ਤੇ ਫਿਰ ਉਹ ਆਪਣਾ 97 ਦੇ ਵਿੱਚ ਇਲੈਕਸ਼ਨ ਹੋਏ, ਫਿਰ ਜਿੱਤ ਗਿਆ। ਫਿਰ 2002 ਦੇ ਵਿੱਚ ਫਿਰ ਜਿੱਤਿਆ, 7 ਦੇ ਵਿੱਚ ਫਿਰ ਜਿੱਤਿਆ ਤੇ ਫਿਰ ਉਹਨੇ ਆਪਦੀ ਪੀਪੀਪੀ ਬਣਾ ਲਈ ਤੇ 12 ਦੇ ਵਿੱਚ ਉਹ ਹਾਰ ਗਿਆ। ਦੋ ਥਾਵਾਂ ਤੋਂ ਖੜ੍ਹਾ ਹੋਇਆ ਸੀ, ਮੌੜ ਤੋਂ ਤੇ ਗਿੱਦੜਬਾਹਾ ਤੋਂ, ਦੋਵੇਂ ਥਾਵਾਂ ਤੋਂ ਹੀ ਹਾਰ ਗਿਆ ਤੇ ਜਿੰਨੇ ਬੰਦੇ ਸੀ ਸਾਰੇ ਹਾਰ ਗਏ। ਫਿਰ ਬਠਿੰਡੇ ਤੋਂ ਖੜ੍ਹਾ ਹੋ ਗਿਆ 17 ਦੇ ਵਿੱਚ ਕਾਂਗਰਸ ਦੇ ਵਿੱਚ ਆ ਕੇ, ਤੇ ਉੱਥੇ ਉਦੋਂ ਕਾਂਗਰਸ ਦੀ ਹਵਾ ਸੀ ਤੇ ਕਾਂਗਰਸ ਦੇ ਵਿੱਚ ਉਹ ਜਿੱਤ ਗਿਆ ਤੇ ਦੋ ਵਾਰੀ ਉਹ ਖਜ਼ਾਨਾ ਮੰਤਰੀ ਵੀ ਰਹਿ ਗਿਆ, ਅਕਾਲੀ ਦਲ 'ਚ ਵੀ ਤੇ ਕਾਂਗਰਸ 'ਚ। ਤੇ ਵੋਟਾਂ ਹੈ ਜ਼ਰੂਰ ਉਹਦੇ ਕੋਲੇ, ਕੁਛ ਬੀਜੇਪੀ ਦੀ ਵੋਟ ਹੈ, ਕੁਛ ਆਪਣੇ ਵੀ ਨਾਲ ਬੰਦੇ ਜੁੜੇ ਹੁੰਦੇ ਆ, ਪਰ ਜਿੱਤਣ ਦੀ ਸਥਿਤੀ 'ਚ ਵਿੱਚ ਉਹ ਹੈ ਨਹੀਂ। ਹੁਣ ਸ਼੍ਰੋਮਣੀ ਅਕਾਲੀ ਦਲ, ਇਹ ਦੋ ਧੜੇ ਬਣ ਗਏ ਤੇ ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਹੈ, ਦੂਜੇ ਪਾਸੇ ਚਰਨਜੀਤ ਬਰਾੜ ਹੋਰੀਂ ਹੈ ਜਾਂ ਹੋਰ ਉਹਨਾਂ ਦੇ ਨਾਲ ਜਿਹੜੇ ਢੀਂਡਸਾ ਹੋਰੀਂ ਹੈ, ਉਹ ਕਾਫੀ ਜਾਣੇ ਆ, ਵਡਾਲੇ ਹੋਰੀਂ ਹੈ। ਤੇ ਰੋਜ਼ ਅਕਾਲੀ ਦਲ ਨੂੰ ਖੁਰਾ ਕੋਈ ਨਾ ਕੋਈ ਲੱਗਦਾ ਹੀ ਰਹਿੰਦਾ, ਕਦੇ ਕੋਈ ਲੱਗ ਗਿਆ, ਕਦੇ ਕੋਈ ਲੱਗ ਗਿਆ। ਤੇ ਸਭ ਨਾਲੋਂ ਵੱਡਾ ਜਿਹੜਾ ਨੁਕਸਾਨ ਉਹਨਾਂ ਨੂੰ ਹੋ ਗਿਆ ਇੱਥੋਂ ਡਿੰਪੀ ਢਿੱਲੋਂ ਦਾ ਹੋ ਗਿਆ, ਕਿ ਡਿੰਪੀ ਢਿੱਲੋਂ ਇੱਕ ਬਹੁਤ ਤਕੜੀ ਪਾਵਰ ਹੈ ਗਿੱਦੜਬਾਹਾ 'ਚ। ਜੇ ਵਗਦੀ ਹਨੇਰੀ ਦੇ ਵਿੱਚ ਉਹਨੇ ਇਲੈਕਸ਼ਨ ਲੜਿਆ ਸੀ ਤੇ ਰਾਜਾ ਵੜਿੰਗ 1350 ਵੋਟ ਤੇ ਇੱਥੋਂ ਜਿੱਤਿਆ ਸੀ। ਤੇ ਪ੍ਰਿਤਪਾਲ ਸ਼ਰਮਾ ਤਾਂ ਚਲੋ ਕਮਜ਼ੋਰ ਉਮੀਦਵਾਰ ਸੀ, ਉਹ ਤਾਂ ਕਾਫੀ ਪਿੱਛੇ ਰਹਿ ਗਿਆ, 34,000 ਵੋਟ ਲੱਗਿਆ ਸੀ। ਤੇ ਉਦੋਂ ਵੀ ਡਿੰਪੀ ਢਿੱਲੋਂ ਬਰਾਬਰ ਲੈ ਗਿਆ ਸੀ। ਤੇ ਹੁਣ ਉਹ ਹੋ ਗਿਆ ਆਮ ਆਦਮੀ ਪਾਰਟੀ ਸ਼ਾਮਲ, ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵੋਟ ਉਹ ਉਹਨੂੰ ਮਿਲਣੀ ਆ। ਲੋਕ ਇਹ ਕਹਿੰਦੇ ਆ ਵੀ ਨਹੀਂ, ਉਹ ਤਾਂ ਰੁੱਸੇ ਆ ਜੀ, ਉਹ ਫਲਾਨਾ ਰੁੱਸ ਗਿਆ, ਧਮਕਾ ਰੁੱਸ ਗਿਆ, ਸ਼ਰਮਾ ਜੀ ਰੁੱਸ ਗਏ, ਉੱਧਰੋਂ ਸੁਖਜਿੰਦਰ ਕੌਣੀ ਰੁੱਸ ਗਿਆ, ਤੇ ਕੋਈ ਮਤਲਬ ਰੁੱਸੇ ਰਾਸੇ ਸਭ ਸਹੀ ਹੋ ਜਾਣਗੇ, ਕਿਉਂਕਿ 2.5 ਸਾਲ ਪਏ ਆ। ਹਰੇਕ ਨੂੰ ਐ ਵੀ ਆਪਾਂ ਕੰਮ ਲੈਣੇ ਆ, ਚੇਅਰਮੈਨੀਆਂ ਮੰਨਣੀਆਂ, ਚੇਅਰਮੈਨ ਬਣੇ ਹੋਏ ਆ, ਵਿਰੋਧ ਨਹੀਂ ਕਰਦੇ, ਬਾਕੀ ਪਾਰਟੀ ਦੀ ਸਾਖ ਦਾ ਸਵਾਲ ਹੈ। ਤੇ ਇਹਨੂੰ ਸੀਟ, ਡਿੰਪੀ ਢਿੱਲੋਂ ਨੂੰ ਟਿਕਟ ਮਿਲਣੀ ਮਿਲਣੀ ਹੈ। ਇਹ ਵੀ ਕਹਿ ਦਿੰਦੇ ਆ ਵੀ ਇਹ ਸ਼ਾਇਦ ਇਹਨੂੰ ਟਿਕਟ ਨਾ ਹੀ ਮਿਲੇ, ਹਰ ਹਾਲਤ ਦੇ ਵਿੱਚ ਇਹਨੂੰ ਟਿਕਟ ਮਿਲਣੀ ਹੈ। ਲਿਆਂਦਾ ਹੀ ਤਾਂ ਇਹਨੂੰ ਸਿਰਫ ਟਿਕਟ ਦੀ ਖਾਤਰ, ਵੀ ਹੋਰ ਉਹਨਾਂ ਕੋਲ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਸੀ ਤਗੜਾ। ਤੇ ਬਾਕੀ ਭਗਵੰਤ ਮਾਨ ਜੀ ਮੁੱਖ ਮੰਤਰੀ ਇਸ਼ਾਰਾ ਵੀ ਕਰ ਗਏ ਆ ਵੀ ਤੂੰ ਕੰਮ ਲੈ ਕੇ ਆਈਂ ਤੇ ਮੇਰਾ ਪੈਨ ਉਸ ਤੇਰੇ ਕੰਮ ਤੇ ਚੱਲੂਗਾ। ਇਸ਼ਾਰਾ ਹੀ ਬਹੁਤ ਹੁੰਦਾ, ਉਹ ਇਸ਼ਾਰਾ ਉਹਨਾਂ ਨੇ ਕਰਤਾ ਤੇ ਇਹ ਇਲੈਕਸ਼ਨ ਉਹ ਲੜਨਗੇ। ਅੱਗੇ ਆਪਾਂ ਗੱਲ ਕਰੀਏ ਕਾਂਗਰਸ ਪਾਰਟੀ ਦੀ। ਹੁਣ ਕਾਂਗਰਸ ਪਾਰਟੀ ਦਾ ਨਰਿੰਦਰ ਸਿੰਘ ਕੌਣੀ ਵੀ ਟਿਕਟ ਲੈਣ ਨੂੰ ਫਿਰਦਾ ਹੈ, ਪਰ ਜੇ ਇੱਥੇ ਕੋਈ ਮੁਕਾਬਲਾ ਕਰ ਸਕਦਾ ਹੈ ਤਾਂ ਉਹ ਰਾਜਾ ਵੜਿੰਗ ਹੀ ਕਰ ਸਕਦਾ ਹੈ। ਚਾਹੇ ਉਹ ਲੋਕ ਸਭਾ ਦਾ ਮੈਂਬਰ ਬਣ ਗਿਆ, ਪਰ ਉਹਦੀ ਜਿਹੜੀ ਮਿਸਿਜ਼ ਹੈ ਅੰਮ੍ਰਿਤਾ ਵੜਿੰਗ, ਉਹਨੂੰ ਜੇ ਉਹ ਖੜ੍ਹੇ ਕਰਦਾ ਹੈ ਤੇ ਮੁਕਾਬਲਾ ਬੜਾ ਦਿਲਚਸਪ ਬਣਦਾ, ਕਿਉਂਕਿ ਰਾਜੇ ਵੜਿੰਗ ਦਾ ਵੀ ਇੱਥੇ ਆਧਾਰ ਕਾਫੀ ਹੈ, ਕਿਉਂਕਿ ਜਿੰਨੇ ਵਾਰੀ ਉਹਨੇ ਵਿਧਾਨ ਸਭਾ ਦੇ ਇਲੈਕਸ਼ਨ ਲੜਿਆ, ਉਹ ਕਦੇ ਹਾਰਿਆ ਹੀ ਨਹੀਂ। ਲੋਕ ਸਭਾ ਦੇ ਹੋਰ ਮੁੱਦੇ ਹੁੰਦੇ ਆ, ਵਿਧਾਨ ਸਭਾ ਦੇ ਹੋਰ ਹੁੰਦੇ ਆ, ਵਿਧਾਨ ਸਭਾ ਨਹੀਂ ਉਹ ਹਾਰਿਆ। ਇਸ ਕਰਕੇ ਫਿਰ ਰਾਜੇ ਵੜਿੰਗ ਦਾ ਵੀ ਮੁੱਛ ਦਾ ਸਵਾਲ ਬਣ ਜਾਣਾ ਤੇ ਉਹਨੇ ਵੀ ਪੂਰਾ ਜ਼ੋਰ ਲਾ ਦੇਣਾ ਤੇ ਟੱਕਰ ਦੇਣੀ ਹੈ।
ਤੇ ਪਰ ਜਿਹੜਾ ਸਾਨੂੰ ਲੱਗਦਾ ਹੈ, ਸਾਨੂੰ ਇਹ ਲੱਗਦਾ ਵੀ ਇਹ ਇਲੈਕਸ਼ਨ ਜਿਹੜਾ ਗਿੱਦੜਬਾਹਾ ਦਾ ਇਲੈਕਸ਼ਨ ਹੈ, ਇਹ ਹੋਊ ਤਾਂ ਬੜਾ ਦਿਲਚਸਪ। ਤੇ ਆਮ ਇਲੈਕਸ਼ਨ ਮੈਨੂੰ ਲੱਗਦਾ ਵੀ ਕਿਉਂਕਿ
ਡਿੰਪੀ ਢਿੱਲੋਂ।
ਕਾਫੀ ਉੱਥੇ ਆਧਾਰ ਰੱਖਦਾ ਹੈ, ਲੋਕਾਂ ਦੇ ਨਾਲ ਤਾਲਮੇਲ ਹੈ, ਕੰਮ ਵੀ ਲੋਕਾਂ ਦੇ ਉਹਨੇ ਬਹੁਤ ਕਰਾਏ ਹੈ, ਲੋਕ ਵੀ ਉਹਦੇ ਨਾਲ ਪੱਕੇ ਤੌਰ ਤੇ ਜੁੜੇ ਹੈ। ਆਮ ਆਦਮੀ ਪਾਰਟੀ ਦੀਆਂ ਵੋਟਾਂ ਵੀ ਪੈਣੀਆਂ ਤੇ ਇਸ ਕਰਕੇ ਬਾਕੀ ਇੱਥੇ ਪਿੰਡ ਪਿੰਡ ਆ ਕੇ, ਘਰ ਘਰ ਆ ਕੇ ਚੇਅਰਮੈਨਾਂ ਨੇ, ਮੰਤਰੀਆਂ ਨੇ, ਐਮਐਲਏ ਨੇ ਆ ਕੇ ਬਹਿ ਜਾਣਾ, ਕਿਉਂਕਿ ਹੌਟ ਸੀਟ ਹੈ ਤੇ ਫਟਾਫਟ ਸਾਰਿਆਂ ਦੇ ਕੰਮ ਹੋਣੇ ਆ। ਮੁੱਖ ਮੰਤਰੀ ਨੇ ਵੀ ਇੱਥੇ ਕਾਫੀ ਦਿਨ ਲਾ ਕੇ ਜਾਣੇ ਆ ਤੇ ਲੱਗਦਾ ਇਹ ਹੈ ਵੀ ਸਰਕਾਰ ਇਹ ਇਲੈਕਸ਼ਨ ਜਿੱਤੂਗੀ। ਬਾਕੀ ਜਿਵੇਂ ਜਿਵੇਂ ਦਿਨ ਨੇੜੇ ਆਉਣਗੇ, ਕੋਈ ਤਰੀਕ ਫਿਕਸ ਹੋਊਗੀ, ਅਜੇ ਤੱਕ ਤਾਂ ਕੋਈ ਤਰੀਕ ਹੀ ਫਿਕਸ ਨਹੀਂ ਹੋਈ, ਪਤਾ ਲੱਗੂਗਾ ਵੀ ਹਵਾ ਦਾ ਰੁਖ ਕਿਹੜੇ ਪਾਸੇ ਜਾਂਦਾ ਹੈ, ਕਿਉਂਕਿ ਇੱਕ ਦਿਨ ਦਾ ਨਹੀਂ ਪਤਾ ਹੁੰਦਾ ਵੀ ਇੱਕ ਦਿਨ ਦੇ ਵਿੱਚ ਹੀ ਹਵਾ ਕਦੋਂ ਪਲਟ ਜਾਂਦੀ ਹੈ। ਤੇ ਪਰ ਮੈਂ ਤਾਂ ਤੁਹਾਨੂੰ ਦੱਸਿਆ ਵੀ ਪੁਰਾਣਾ ਜਿਹੜਾ ਇਤਿਹਾਸ ਉਹ ਕੀ ਦੱਸਦਾ ਹੈ। ਤੇ ਆਹੀ ਆਪਾਂ ਤੁਹਾਡੇ ਨਾਲ ਚਾਰ ਗੱਲਾਂ ਕਰਨੀਆਂ ਸੀ। ਤੇ ਬਾਕੀ ਜਿਹੜੀਆਂ ਵੋਟਾਂ ਪਾਉਣੀਆਂ, ਉਹ ਜਨਤਾ ਨੇ ਪਾਉਣੀਆਂ। ਜਨਤਾ ਦੇ ਹੱਥ ਤਾਕਤ ਬੜੀ ਹੁੰਦੀ ਹੈ। ਪਤਾ ਨਹੀਂ ਜਨਤਾ ਨੇ ਕਿਹੜੇ ਪਾਸੇ ਜਾਣਾ ਹੈ, ਕੀ ਕਰਨਾ ਹੈ, ਇਹ ਜਨਤਾ ਨੂੰ ਪਤਾ ਹੈ। ਤੇ ਆਪਾਂ ਤੁਹਾਡੇ ਨਾਲ ਆਹੀ ਚਾਰ ਗੱਲਾਂ ਕਰਕੇ ਸਮਾਪਤੀ ਕਰਦੇ ਹਾਂ ਜੀ।